ਹਾਂਜੀ, ਆ ਜਾਓ, ਅੱਜ ਫੇਰ ਤੁਹਾਨੂੰ ਇੱਕ ਹੋਰ ਧਾਰਮਿਕ ਸਥਾਨ ਦੇ ਕਰਾਉਣੇ ਦਰਸ਼ਨ, ਜੋ ਦੇਸ਼ਾਂ ਵਿਦੇਸ਼ਾਂ ਵਿੱਚ, ਪੂਰੇ ਭਾਰਤ ਵਿੱਚ ਮਸ਼ਹੂਰ ਹੈ, ਸ਼੍ਰੀ ਬਾਲਾ ਜੀ ਮੰਦਰ ਸਾਲਾਸਰ ਧਾਮ, ਜਿੱਥੇ ਸੰਗਤ ਸਾਲ ਦੇ ਤਿੰਨ ਸੌ ਪੈਂਹਠ ਦਿਨ ਦਰਸ਼ਨਾਂ ਲਈ ਆਉਂਦੀ ਰਹਿੰਦੀ ਹੈ।
ਹੂੰ। ਚੂਰਮਾ ਵਾਲੀ ਸਸਤਾ ਹੀ ਉਹ ਤਾਂ।
ਇੱਥੋਂ ਦੀ ਬਹੁਤ ਮਾਨਤਾ ਹੈ। ਇਹ ਸ਼੍ਰੀ ਬਾਲਾ ਜੀ ਦਾ ਬਹੁਤ ਮਸ਼ਹੂਰ ਮੰਦਰ ਹੈ। ਪੰਜਾਬ ਤੋਂ, ਹਰਿਆਣੇ ਤੋਂ, ਹਿਮਾਚਲ ਤੋਂ, ਰਾਜਸਥਾਨ ਤੋਂ
ਹੂੰ।
ਲੋਕ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਰੋਜ਼ ਸ਼ਰਧਾਲੂ ਦਰਸ਼ਨ ਕਰਨ ਲਈ ਆਉਂਦੇ ਨੇ। ਕਰੋ ਦਰਸ਼ਨ ਘਰ ਬੈਠੇ। ਇਹ ਮੰਦਰ ਦੇ ਵਿਚਕਾਰਲਾ ਹਿੱਸਾ ਹੈ। ਇਹ ਅਗਨੀਕੁੰਡ ਜੋਤੀ ਹੈ, ਜੋ ਹਰ ਸਮੇਂ ਪ੍ਰਜਵਲਿਤ ਰਹਿੰਦੀ ਹੈ। ਕਰੋ ਦਰਸ਼ਨ, ਹੋ ਨਿਹਾਲ ਸੰਗਤੋ।